ਆਸਾ ਦੀ ਵਾਰ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾਉਂਦੇ। ਸਾਹਿਬ ਕਹਿੰਦੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਕਿੰਨੇ ਵੀ ਮਹਿੰਗੇ ਮਹਿੰਗੇ ਕੋਟ ਪੈਂਟ ਕੱਪੜੇ ਨੇ, ਜਿੰਨੀ ਦੇਰ ਜਿਉਂਦਾ ਪਹਿਨੀ ਚੱਲ, ਛੱਡ ਜਾਣੇ ਨੇ ਬਾਅਦ ਚ। ਤੇਰੇ ਕੱਪੜਿਆਂ ਤੋਂ ਘਰਦਿਆਂ ਨੂੰ ਡਰ ਲੱਗਣ ਲੱਗ ਪੈਣਾ, ਉਹਨਾਂ ਚੁੱਕ ਕੇ ਜਾਂ ਤਾਂ ਦਾਨ ਕਰ ਦੇਣੇ, ਜਾਂ ਕੀਰਤਪੁਰ ਸਾਹਿਬ ਭੇਜ ਦੇਣੇ, ਜਾਂ ਫਿਰ ਉਹਨੀ ਚਿਖਾ ਦੇ ਵਿੱਚ ਨਾਲ ਸਾੜ ਦੇਣੇ, ਰੱਖਣੇ ਨਹੀਂ ਹੈ। ਤੂੰ ਛੱਡ ਜਾਣਾ ਸਭ ਕੁਝ। ਪੜੋ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇੱਥੇ ਛੱਡ ਜਾਣਾ। ਮਹਾਰਾਜ ਫਿਰ ਨਾਲ ਕੀ ਜਾਣਾ? ਕਹਿੰਦੇ ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ, ਆਪੇ ਬੀਜ ਆਪੇ ਹੀ ਖਾਹੋ। ਚੰਗਾ ਮੰਦਾ ਜੋ ਤੂੰ ਕੀਤਾ ਉਹ ਜਾਣਾ ਉੱਥੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸ ਲਈ ਇਹ ਭੁਲੇਖੇ ਚ ਨਾ ਦੇ ਵੀ ਅੱਗੇ ਕਿਨੇ ਦੇਖਿਆ, ਅੱਗੇ ਜਾਣਾ ਤੇਰੇ ਕਰਮਾਂ ਦੇ ਨਾਲ। ਇੱਕ ਸ਼ਬਦ ਮੈਂ ਹੋਰ ਤੁਹਾਡੇ ਸਮਕਸ਼ ਰੱਖਾਂ, ਉਹ ਤੋਂ ਪਹਿਲਾਂ ਧਿਆਨ ਨਾਲ ਸੁਣਿਓ। ਮਨੁੱਖ ਨੂੰ ਆਪਣੇ ਕੀਤੇ ਕਰਮ ਭੋਗਣੇ ਪੈਂਦੇ ਨੇ, ਉਹ ਤੋਂ ਬਚਾਅ ਨਹੀਂ ਹੋ ਸਕਦਾ। ਹਾਂ, ਕਰਮ ਬਦਲ ਜਾਂਦੇ ਨੇ ਜੇ ਕੋਈ ਸੰਗਤ ਵਿੱਚ ਬਹਿ ਕੇ ਨਾਮ ਜਪੇ। ਗੁਰੂ ਕਰਮ ਬਦਲ ਸਕਦਾ ਹੈ, ਕਿਉਂਕਿ ਸਤਿਗੁਰੂ ਦੇ ਹੱਥ ਹੈ। ਸਤਿਗੁਰ ਸਿਉ ਆਲਾਏ ਬੇੜੇ ਡੁੱਬਣ ਨਾਹੇ ਭਉ। ਜੇ ਕੋਈ ਗੁਰੂ ਅੱਗੇ ਅਰਦਾਸ ਕਰੇ, ਉਹ ਬੇੜਾ ਡੁੱਬਣ ਨਹੀਂ ਦਿੰਦਾ, ਉਹ ਭਉ ਤੋਂ ਬਚਾ ਲੈਂਦਾ। ਅਦਰਵਾਈਜ਼ ਜੋ ਜੋ ਕਰਮ ਲਿਖਿਆ ਹੋਇਆ ਉਹ ਭੋਗਣਾ ਪੈਣਾ। ਰਾਜੇ ਜਨਮੇਜੇ ਨੇ ਨਜੂਮੀ ਸੱਦਿਆ। ਨਜੂਮੀ ਸਮਝਦੇ ਹੋ, ਜੋਤਸ਼ੀ। ਉਹਨੇ ਕਿਹਾ ਮੇਰੇ ਬਾਰੇ ਦੱਸ, ਮੇਰੇ ਕਰਮ ਕਿਹੋ ਜਿਹੇ ਲਿਖੇ ਨੇ, ਮੌਤ ਕਿੱਦਾਂ ਲਿਖੀ ਹੈ। ਨਜੂਮੀ ਨੇ ਕਿਹਾ ਦੱਸ ਤਾਂ ਦਿੰਨਾ, ਪਰ ਕਰਮ ਬਦਲੇ ਨਹੀਂ ਜਾ ਸਕਦੇ, ਉਹਦੇ ਬਾਰੇ ਨਾ ਮੇਰੇ ਕੋਲੋਂ ਪੁੱਛੀ। ਜਨਮੇਜਾ ਬੋਲਿਆ, ਕਹਿੰਦਾ ਮੈਂ ਆਪੇ ਕਰ ਲਾਂਗਾ ਇਲਾਜ। ਉਹਨੇ ਕਿਹਾ ਤੇਰੇ ਕਰਮਾਂ 'ਚ ਲਿਖਿਆ ਹੋਇਆ ਤੇਰੀ ਮੌਤ ਕੋਹੜ ਨਾਲ ਹੋਣੀ ਹੈ। ਕਹਿੰਦਾ ਕੋਹੜ ਕਿਉਂ ਫੁੱਟਣਾ? ਕਹਿੰਦਾ ਉਹ ਵੀ ਸੁਣ ਲੈ। ਤੂੰ ਆਪਣੀ ਲੰਘੀ ਉਮਰ ਵਿੱਚ ਸ਼ਿਕਾਰ ਖੇਡਣ ਜਾਣਾ ਹੈ, ਰਸਤੇ ਵਿੱਚ ਤੈਨੂੰ ਇੱਕ ਬਹੁਤ ਸੁੰਦਰ ਲੜਕੀ ਮਿਲੇਗੀ, ਤੂੰ ਉਹਦੇ ਨਾਲ ਸ਼ਾਦੀ ਕਰਕੇ ਉਹਨੂੰ ਰਾਣੀ ਬਣਾ ਲਏਗਾ। ਉਹਦੇ ਕਹਿਣ ਉੱਤੇ ਤੂੰ ਯੱਗ ਕਰਨਾ ਹੈ। ਜਦੋਂ ਯੱਗ ਕਰੇਗਾ ਉਦੋਂ ਬਹੁਤ ਲੋਕ ਯੱਗ ਵਿੱਚ ਭੋਜਨ ਖਾਣ ਆਉਣਗੇ। ਇੱਕ ਸੌ ਅਠਾਰਾਂ ਪੰਡਤਾਂ ਨੂੰ ਤੂੰ ਭੋਜਨ ਕਰਾਏਗਾ। ਤੇਰੀ ਰਾਣੀ ਭੋਜਨ ਵਰਤਾਉਣ ਲੱਗ ਜਾਏਗੀ। ਇੱਕ ਪੰਡਤ ਹੱਸ ਪਵੇਗਾ, ਤੈਨੂੰ ਇੰਨਾ ਕ੍ਰੋਧ ਆਉਣਾ, ਤੂੰ ਸਾਰੇ ਪੰਡਤ ਕਤਲ ਕਰਵਾ ਦੇਣੇ। ਇੱਕ ਦਿਨ ਫਿਰ ਤੇਰੇ ਕਰਮਾਂ ਕਰਕੇ ਕੋਹੜ ਫੁੱਟਣਾ। ਉਹਨੇ ਕਿਹਾ ਹੋਏ ਨਹੀਂ ਸਕਦਾ। ਪਹਿਲੀ ਗੱਲ, ਮੈਂ ਵਡੇਰੀ ਉਮਰ 'ਚ ਸ਼ਾਦੀ ਨਹੀਂ ਕਰਨੀ, ਔਰ ਦੂਜੀ ਗੱਲ, ਮੈਂ ਜੇ ਰਾਣੀ ਲੈ ਵੀ ਆਂਦੀ ਉਹਦੇ ਕਹਿਣ ਤੇ ਯੱਗ ਕਿਉਂ ਕਰਾਂਗਾ? ਜੇ ਮੈਂ ਯੱਗ ਕੀਤਾ ਉਹਨੂੰ ਭੋਜਨ ਵਰਤਾਉਣ ਕਿਉਂ ਲਾਵਾਂਗਾ? ਜੇ ਮੈਂ ਭੋਜਨ ਵਰਤਾਉਣ ਲਾਇਆ ਮੈਂ ਗੁੱਸਾ ਨਹੀਂ ਕਰਨਾ। ਪਰ ਜੋ ਕਰਮ ਲਿਖਿਆ ਸੀ ਉਸੇ ਤਰ੍ਹਾਂ ਹੋਇਆ।
ਵੀਹਾਂ ਸਾਲਾਂ ਵਿੱਚ ਸਾਰੀ ਖੇਡ ਵਰਤ ਗਈ। ਰਾਜੇ ਨੇ ਕੁਝ ਸਾਲ ਪਹਿਲਾਂ ਵਿਆਹ ਵੀ ਕਰਾ ਲਿਆ, ਰਾਣੀ ਵੀ ਆ ਗਈ, ਉਹਦੇ ਕਹਿਣ ਤੇ ਯੱਗ ਵੀ ਕਰ ਲਿਆ, ਲੋਕ ਵੀ ਸੱਦ ਲਏ, ਉਹ ਭੋਜਨ ਵਰਤਾਉਣ ਵੀ ਲੱਗ ਪਈ। ਭੋਜਨ ਵਰਤਾਉਂਦਿਆਂ ਪੰਡਤ ਹੱਸ ਵੀ ਪਿਆ। ਰਾਜੇ ਦੇ ਆਪਣੇ ਕ੍ਰੋਧ ਉੱਤੇ ਕਾਬੂ ਹੀ ਨਹੀਂ ਰਿਹਾ। ਜੋ ਉਹਦਾ ਕ੍ਰੋਧ ਸੀ ਉਹਨੂੰ ਗੁੱਸੇ ਤੇ ਉਹਦਾ ਕਾਬੂ ਨਹੀਂ ਰਿਹਾ, ਉਹ ਬੇਕਾਬੂ ਹੋ ਗਿਆ। ਉਹਨੇ ਹੁਕਮ ਕਰਕੇ ਪੰਡਤ ਕਤਲ ਕਰਵਾ ਦਿੱਤੇ, ਕੋਹੜ ਵੀ ਹੋ ਗਿਆ। ਜਦੋਂ ਉਹ ਰੋਗੀ ਹੋ ਗਿਆ ਨਾ ਇੰਨੇ ਸਾਲਾਂ ਬਾਅਦ, ਹੁਣ ਉਹਨੂੰ ਚੇਤਾ ਆਵੇ ਕਰਮ ਨਹੀਂ ਬਦਲਦੇ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜੋ ਰੱਬ ਨੇ ਲੇਖ ਲਿਖਿਆ ਉਹਨੂੰ ਕੌਣ ਬਦਲ ਸਕਦਾ? ਹਾਂ, ਗੁਰੂ ਕਰਮ ਬਦਲ ਦਿੰਦਾ, ਇਹ ਸਚਾਈ ਹੈ ਭਾਈ। ਜਦੋਂ ਰਾਜੇ ਜਨਮੇਜੇ ਨੇ ਕਿਹਾ ਹੁਣ ਨਜ਼ੂਮੀ ਲੱਭੋ, ਮੇਰੇ ਕਰਮ ਮੈਨੂੰ ਧੋਖਾ ਦੇ ਗਏ, ਕਰਮ ਉਸੇ ਤਰ੍ਹਾਂ ਹੋਏ, ਹੁਣ ਲੱਭੋ। ਉਹਨੇ ਬਜ਼ੁਰਗ ਲੱਭਿਆ, ਉਹਨੂੰ ਪੁੱਛਿਆ, ਉਹਨੇ ਕਿਹਾ ਕਰਮ ਬਦਲ ਸਕਦੇ ਆ। ਕਹਿੰਦਾ ਕਿਵੇਂ? ਕਹਿੰਦਾ ਸੰਗਤ ਵਿੱਚ ਬਹਿ ਕੇ ਨਾਮ ਜਪ। ਜਨਮੇਜੇ ਨੂੰ ਕਿਹਾ ਸੰਗਤ ਵਿੱਚ ਬਹਿ ਕੇ katha ਕੀਰਤਨ ਸੁਣ, ਨਾਮ ਜਪ ਤੇ katha ਸੁਣ, ਕੋਈ ਸ਼ੰਕਾ ਨਾ ਕਰੀ, ਬਸ ਨਾਮ ਜਪ, ਕਰਮ ਮਿਟ ਸਕਦੇ ਨੇ। ਇਹ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਵੀ ਕਿਹਾ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜੰਮ ਤੇ ਛੁਟੈ। ਕਰੋੜਾਂ ਅਪਰਾਧ ਮਿਟ ਜਾਂਦੇ ਨੇ ਸੰਗਤ ਵਿੱਚ ਜੇ ਕੋਈ ਜਪੇ ਸਤਨਾਮ ਸ੍ਰੀ waheguru. ਪਰ ਜਨਮੇਜਾ ਬਹਿ ਗਿਆ ਸੰਗਤ ਵਿੱਚ, ਆਪਣੇ ਘਰ ਵਿੱਚ ਕਰਾਉਣ ਲੱਗ ਪਿਆ ਮਹਾਂਭਾਰਤ ਦੀ katha. ਉਹਨੂੰ ਸ਼ੰਕਾ ਹੋ ਗਿਆ। ਥੋੜੇ ਦਿਨ ਉਹਦੀ ਸ਼ਰਧਾ ਬਣੀ, ਸਰੀਰ ਰੋਗ ਹੋਣ ਲੱਗ ਪਿਆ। ਇੱਕ ਦਿਨ ਉਹਨੂੰ ਚਲਦੀ katha ਸ਼ੰਕਾ ਹੋ ਗਿਆ। ਜਦੋਂ ਸਤਾਰਵਾਂ ਅਧਿਆਇ ਆਇਆ ਨਾ ਗੀਤਾ ਦਾ, ਕਿ ਚੁੱਕ ਕੇ ਹਾਥੀ ਭੀਮ ਸੈਨ ਨੇ ਅਸਮਾਨ ਚ ਮਾਰੇ, ਵਾਪਸ ਹੀ ਨਹੀਂ ਹਾਥੀ ਆਏ। ਉਹ ਕਹਿੰਦਾ ਇਹ ਕਿਵੇਂ ਹੋ ਸਕਦਾ? ਉਹਨੂੰ ਸ਼ੰਕਾ ਹੋ ਗਿਆ, ਉਹਦਾ ਮਨ ਲੱਗਣੋਂ ਹਟ ਗਿਆ। ਉਸ ਤੋਂ ਬਾਅਦ ਰੋਗ ਹਟਣੇ ਬੰਦ ਹੋ ਗਏ, ਉਸੇ ਰੋਗ ਨਾਲ ਉਹਦੀ ਮੌਤ ਹੋ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਚਨ ਕਿਹਾ, ਕਹਿੰਦੇ ਰੋਵੇ ਜਨਮੇਜਾ ਖੋਏ ਗਿਆ, ਪੜੋ ਰੋਵੇ ਜਨਮੇਜਾ ਖੋਏ ਗਿਆ, ਇੱਕ ਹੀ ਕਾਰਨ ਪਾਪੀ ਭਇਆ। ਕਹਿੰਦੇ ਇਹ ਕੀ ਕਾਰਨ ਬਣਿਆ ਕਿ ਉਹ ਬੰਦੇ ਦਾ ਪਾਪ ਨਹੀਂ ਖਤਮ ਹੋਇਆ? ਕਿਉਂ? ਉਹਨੂੰ ਆਪਣੇ ਕੀਤੇ ਕਰਮ ਭੋਗਣੇ ਪਏ। ਮਰ ਫਿਰ ਕਰਮ ਮਿਟ ਜਾਂਦੇ ਨੇ? ਕਹਿੰਦੇ ਬਿਲਕੁਲ ਮਿਟ ਜਾਂਦੇ ਜੇ ਕੋਈ ਨਾਮ ਜਪ ਲੈ। ਇੱਥੋਂ ਤੱਕ ਭਗਤ ਤਰਲੋਚਨ ਜੀ ਨੇ ਕਿਹਾ ਜੇ ਤੇਰੀ ਇੱਛਾ ਰਹਿ ਗਈ ਤੈਨੂੰ ਜੂਨ ਲੈਣੀ ਪੈਣੀ। ਜੇ ਤੇਰੀ ਇੱਛਾ ਕੋਈ ਕਾਮਨਾ ਰਹਿ ਗਈ ਨਾ, ਤੇਰੇ ਕਰਮ ਨਹੀਂ ਬਦਲਨੇ, ਤੈਨੂੰ ਦੁਬਾਰਾ ਜੂਨ ਧਾਰਨ ਕਰਨੀ ਪੈਣੀ ਹੈ। ਜਿਹੋ ਜਿਹੀ ਇੱਛਾ ਕਾਮਨਾ ਵਾਸ਼ਨਾ ਰਹਿ ਜਾਏਗੀ, ਉਦਾਂ ਦਾ ਸਰੀਰ ਧਾਰਨ ਕਰਨਾ ਪਏਗਾ। ਔਰ ਜੇ ਕਿਤੇ ਅੰਤ ਵੇਲੇ ਰੱਬ ਦਾ ਨਾਮ ਚੇਤੇ ਆ ਗਿਆ, ਮਰਨ ਲੱਗਿਆਂ ਯਾਦ ਆ ਗਿਆ ਰੱਬ, ਸਤਨਾਮ ਸ੍ਰੀ waheguru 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 waheguru, ਕਰਮ ਮਿਟ ਜਾਣਗੇ, ਪਿਛਲੇ ਸਾਰੇ ਮਿਟ ਸਕਦੇ। ਜੇ ਗੁਰੂ ਦੇ ਘਰ ਵਿੱਚ ਜਨਮ ਹੋ ਜਾਏ, ਤਾਂ ਪਹਿਲੀ ਪੰਕਤੀ ਉਹਨਾਂ ਕਹੀ, ਜੇ ਕੋਈ ਬੰਦਾ ਅੰਤ ਵੇਲੇ ਸੁਰਤੀ ਵਿੱਚ ਇਹ ਚੀਜ਼ ਆ ਜਾਏ। ਅੱਛਾ, ਆਪਾਂ ਸੰਗਤ ਵਿੱਚ ਪਤਾ ਕਿਉਂ ਬੈਠੇ ਹਾਂ? ਇਹ ਕੋਈ ਵਿਖਾਵਾ ਨਹੀਂ ਹੈ। ਸਤ ਸੰਗਤ ਇਸ ਲਈ, katha ਰੱਬ ਦੀ ਵਡਿਆਈ, ਕੀਰਤਨ ਇਸ ਵਾਸਤੇ ਕਿਤੇ ਗੁਰੂ ਦਾ ਹੁਕਮ ਯਾਦ ਰਵੇ। ਜਦੋਂ ਆਪਣੀ ਜੀਵਨ ਯਾਤਰਾ ਖਤਮ ਹੋਣ ਲੱਗੇ, ਉਦੋਂ ਆਪਾਂ ਸਾਰਿਆਂ ਨੂੰ ਉਸ ਵਕਤ ਦਾ ਸਮਾਂ ਯਾਦ ਆਵੇ, ਸਤਨਾਮ ਸ੍ਰੀ waheguru. ਹੁਣ ਦਾ ਜਪਿਆ ਉਦੋਂ ਯਾਦ ਆਉਂਦਾ। ਜਿਹੜੇ ਬੱਚੇ ਨੇ ਪਹਿਲਾਂ ਪੜ੍ਹਾਈ ਕੀਤੀ, ਉਹ ਪੇਪਰ ਵਿੱਚ ਨਾਲ ਦੀ ਨਾਲ ਆਨਸਰ ਸ਼ੀਟ ਤੇ ਲਿਖਦਾ ਫਿਰ। ਜਿਹਨੇ ਪਹਿਲਾਂ ਨਹੀਂ ਪੜ੍ਹਿਆ, ਉਹ ਨਹੀਂ ਫਿਰ ਲਿਖਦਾ। ਜਿਹਨੇ ਪਹਿਲਾਂ ਤਿਆਰੀ ਨਹੀਂ ਕੀਤੀ, ਭਾਈ ਗੁਰਦਾਸ ਸਾਹਿਬ ਕਹਿੰਦੇ ਘਰ ਵਿੱਚ ਅੱਗ ਲੱਗ ਜਾਏ, ਕੋਈ ਬੰਦਾ ਕਵੇ ਖੂਹ ਪੁੱਟੋ, ਪਾਣੀ ਕੱਢੋ, ਅੱਗ ਬੁਝਾਓ, ਕਹਿੰਦੇ ਫਿਰ ਥੋੜੀ ਕੁਛ ਬਚਦਾ। ਪਹਿਲਾਂ ਖੂਹ ਹੋਵੇ, ਪਾਣੀ ਦਾ ਇੰਤਜ਼ਾਮ ਪਹਿਲਾਂ ਹੋਣਾ ਚਾਹੀਦਾ। ਐਦਾਂ ਇਸ ਚੱਲਦੇ ਜੀਵਨ ਵਿੱਚ ਰੱਬ ਦੇ ਨਾਮ ਬਾਣੀ ਦਾ ਇੰਤਜ਼ਾਮ ਕਰ ਹਿਰਦੇ ਵਿੱਚ, ਅੰਤ ਵੇਲੇ ਉਹ ਬਾਣੀ ਤੇਰੀ ਸਹਾਈ ਹੋਏ। ਨਹੀਂ ਤਾਂ ਜੇ ਇਹ ਕੁਝ ਨਾ ਹੋਇਆ, ਫਿਰ ਅੰਤ ਕਾਲ ਜੋ ਲక్ష్ਮੀ ਸਿਮਰੈ। ਅੰਤ ਵੇਲੇ ਸੁਰਤੀ 'ਚ ਪਤਾ ਕੀ ਆਉਣਾ? ਜੋ ਸਾਰੀ ਉਮਰ ਕੰਮ ਕੀਤਾ ਉਹ ਸੁਰਤ 'ਚ ਆਉਣਾ। ਦੇਖੋ, ਇਹ ਸਚਾਈ ਹੈ, ਇਹ ਤੋਂ ਆਪਾਂ ਸਾਰੇ ਵਾਕਬ ਹੋਈਏ, ਕੋਈ ਬੰਦਾ ਮੁਨੱਕਰ ਨਹੀਂ ਹੋ ਸਕਦਾ। ਜੋ ਆਪਾਂ ਸਾਰੀ ਉਮਰ ਕਰਮ ਕਰਾਂਗੇ, ਅੰਤ ਵੇਲੇ ਮੰਜੇ ਤੇ ਪਿਓ ਕਰਮ ਸਾਹਮਣੇ ਆਉਂਦੇ। ਸਰੀਰ ਉਹ ਚੀਜ਼ਾਂ ਭੋਗਣ ਦੇ ਯੋਗ ਨਹੀਂ ਰਹਿੰਦਾ, ਪਰ ਸੱਚਾਈ ਹੈ, ਜ਼ਿੰਦਗੀ 'ਚ ਭੋਗੀਆਂ ਹੋਈਆਂ ਚੀਜ਼ਾਂ ਚੇਤੇ ਕਰ ਕਰਕੇ ਮਨ ਫਿਰ ਭੋਗੀ ਜਾਂਦਾ ਹੈ। ਸਰੀਰ ਉਹ ਚੀਜ਼ ਖਾਣ ਦਾ, ਸਾਧ ਸੰਗਤ, ਤਾਕਤ ਨਹੀਂ ਰਹਿੰਦੀ ਸਰੀਰ ਵਿੱਚ ਕਿ ਉਹ ਚੀਜ਼ਾਂ ਖਾਵੇ, ਪਰ ਜੋ ਕੁਝ ਪਹਿਲਾਂ ਭੋਗਿਆ ਹੋਇਆ ਮੰਜੇ ਤੇ ਪਿਆ ਅੰਦਰ ਸੁਰਤ ਵਿੱਚ, ਮਨ ਵਿੱਚ ਉਹੀ ਭੋਗੀ ਜਾਂਦਾ ਹੈ, ਉਹ ਕਰਮ ਬਣ ਜਾਂਦਾ। ਜਿਹਨੇ ਪਹਿਲਾਂ ਨਾਮ ਜਪਿਆ, ਉਹ ਅੰਤ ਵੇਲੇ ਉਹਦੀ ਸੁਰਤ, ਉਹਦਾ ਮਨ ਫਿਰ ਨਾਮ ਨੂੰ ਭੋਗਣਾ ਸ਼ੁਰੂ ਕਰਦਾ, ਉਹਨੂੰ ਆਪੇ ਫਿਰ ਨਾਮ ਚਿੱਤੇ ਆਉਂਦਾ, waheguru waheguru. ਨਹੀਂ ਤਾਂ ਫਿਰ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਮੈਨੂੰ ਇੱਕ ਬੰਦੇ ਕਹਿੰਦੇ ਸਾਡੇ ਖੂਹ ਤੇ ਸੱਪ ਬਹੁਤ ਨਿਕਲਦੇ। ਮੈਂ ਭਾਈ ਜੇ ਮੈਂ ਗੁਰੂ ਵੱਲੋਂ ਵਿਆਖਿਆ ਕਰਤੀ ਫਿਰ ਤੁਸੀਂ ਰੌਲਾ ਪਾ ਲੈਣਾ। ਕਹਿੰਦੇ ਫਿਰ ਮੈਂ ਕੋਈ ਗੱਲ ਨਹੀਂ, ਬਸ ਤੁਸੀਂ ਨਾਮ ਜਪਿਆ ਕਰੋ, ਧਿਆਨ ਰੱਖੋ ਥੋੜਾ ਬਹੁਤਾ, ਬਾਕੀ ਠੀਕ ਹੈ। ਇਹ ਨਾ ਪੁੱਛੋ ਉੱਥੇ ਵਾਰ-ਵਾਰ ਕਿਉਂ ਆਉਂਦਾ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਸੱਪ ਦੀ ਜੂਨ ਚ ਵਾਰ-ਵਾਰ ਆ ਸਕਦਾ।
ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਜੇ ਅੰਤ ਵੇਲੇ ਮਰਨ ਲੱਗਿਆਂ ਧਿਆਨ ਆ ਗਿਆ, ਹਾਏ ਮੇਰੀ ਕੋਠੀ, ਹਾਏ ਮੇਰੀ ਜ਼ਮੀਨ, ਉੱਥੇ ਸੁਰਤ ਰਹਿ ਜਾਣੀ। ਉੱਥੇ ਪ੍ਰੇਤ ਬਣ ਕੇ ਉਨੀ ਦੇਰ ਤੱਕ ਰਹੇਗਾ ਜਿੰਨੀ ਦੇਰ ਅੱਗੇ ਰੱਬ ਕਿਰਪਾ ਕਰਕੇ ਸਰੀਰ ਨਹੀਂ ਬਦਲਦਾ ਕੋਈ, ਅੱਗੇ ਕੋਈ ਜੂਨ ਨਹੀਂ ਮਿਲਦੀ। ਇਹ ਗੱਲਾਂ ਸਾਧ ਸੰਗਤ ਕਈ ਵਾਰ ਆਪਾਂ ਕਹਿੰਦੇ ਐਵੇਂ ਮਨ ਘੜਤ ਗੱਲਾਂ ਨੇ, ਮਨ ਘੜਤ ਨਹੀਂ, ਇਹ ਹਕੀਕਤ ਹੈ, ਇਹ ਸਚਾਈ ਹੈ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਆਇਆ ਉਹ ਬਿਲਕੁਲ ਤ੍ਰੈ ਕਾਲ ਸੱਚ ਹੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਮੈਂ ਬਾਹਰ ਕੈਲਗਰੀ ਕੈਨੇਡਾ ਠਹਿਰਿਆ ਹੋਇਆ ਸੀ, ਤਾਂ ਬਾਹਰ ਖਾਲਸਾ ਸਕੂਲ ਵਾਲੇ ਕਰੋੜ ਜਾਂਦਾ, ਤਾਂ ਉੱਥੇ ਦੋ ਹਜ਼ਾਰ ਬਾਰਾਂ ਵਿੱਚੋਂ ਘਰ ਇੱਕ ਖਾਲੀ, ਉੱਥੇ ਕੇਸਰੀ ਨਿਸ਼ਾਨ ਲੱਗਾ ਹੋਇਆ। ਮੈਂ ਉਹਨਾਂ ਨੂੰ ਪੁੱਛਿਆ ਗੁਰਦੁਆਰਾ ਬਣ ਰਿਹਾ? ਕਹਿੰਦੇ ਨਹੀਂ ਜੀ। ਮੈਂ ਕਿਹਾ ਫੇਰ? ਕਹਿੰਦੇ ਉੱਦਾਂ ਇੱਥੇ ਮਹਾਰਾਜ ਦਾ ਪ੍ਰਕਾਸ਼ ਹੁਣ ਕਰਵਾਇਆ ਹੈ, ਪਰ ਭਾਈ ਸਾਹਿਬ ਇੱਥੇ ਜਿਹੜਾ ਵੀ ਪਰਿਵਾਰ ਰਹਿੰਦਾ, ਪਹਿਲਾਂ ਤਾਂ ਅਸੀਂ ਮੰਨਦੇ ਨਹੀਂ ਸੀ ਵੀ ਜਿਹੜਾ ਰਹਿੰਦਾ ਉਹ ਪਰਿਵਾਰ ਵਾਲਿਆਂ ਨੂੰ ਡਿਪਰੈਸ਼ਨ ਹੋ ਜਾਂਦਾ। ਮੈਂ ਉਹਨੂੰ ਪੁੱਛਿਆ ਵੀ ਕੋਈ ਗੁਰਸਿੱਖ ਪਰਿਵਾਰ ਜਿਹੜਾ ਰਹਿ ਕੇ ਗਿਆ ਉਹਨਾਂ ਨੂੰ ਮਿਲਾਓ। ਤੋ ਫਿਰ ਬੰਦਿਆਂ ਨੇ ਦੱਸਿਆ, ਉਹ ਕਹਿੰਦੇ ਜੀ ਭਾਵੇਂ ਅਸੀਂ ਬਾਣੀ ਪੜ੍ਹਨ ਵਾਲੇ ਹਾਂ, ਸਾਨੂੰ ਕਿਹਾ ਕੁਛ ਨਹੀਂ, ਪਰ ਫਿਰ ਵੀ ਬੱਚਿਆਂ ਉੱਤੇ ਅਸਰ ਹੋ ਗਿਆ। ਕਹਿੰਦੇ ਐਂ ਲੱਗਦਾ ਵੀ ਇੱਥੇ ਕੋਈ ਚੀਜ਼ ਘੁੰਮਦੀ ਹੈ, ਕੋਈ ਬੰਦਾ ਰੋ ਰਿਹਾ, ਕੋਈ ਬੰਦਾ ਇੱਥੇ ਇੱਧਰ ਨੂੰ ਦੌੜ ਰਿਹਾ, ਕੋਈ ਇੱਥੇ ਬਹੁਤ ਹਾਏ ਕਰਲਾਟ ਪਾ ਰਿਹਾ। ਕਹਿੰਦੇ ਕਿਸੇ ਦੀ ਜਿੱਦਾਂ ਰੂਹ ਰਹਿ ਗਈ ਹੋਵੇ। ਪਰ ਉਹ ਆਪਣੇ ਬੰਦੇ ਕਈ ਤਰਕਸ਼ੀਲ ਨਹੀਂ ਮੰਨਦੇ। ਜਦੋਂ ਫਿਰ ਅਸੀਂ ਕੈਲਗਰੀ ਤੋਂ ਸਰੀ ਨੂੰ ਇੱਕ ਰਸਤਾ ਆਉਂਦਾ, ਉੱਥੇ ਸਾਰੀ ਦੁਨੀਆ ਦੇ ਲੋਕ ਘੁੰਮਣ ਜਾਂਦੇ ਨੇ, ਬੈਂਫ ਲੇਕ ਹੈ ਬਹੁਤ ਵਧੀਆ, ਉਹਦੇ ਕੰਢੇ ਤੇ ਹੋਟਲ ਬਣਿਆ ਹੋਇਆ। ਉਹ ਮੈਨੂੰ ਉੱਥੋਂ ਦਾ ਐਮ ਐਲ ਏ ਫਿਰ ਗੁਰਮੁਖ ਪਿਆਰਾ ਉਹ ਲੈ ਕੇ ਗਿਆ। ਉੱਥੇ ਇੱਕ ਕਮਰਾ ਹੈ ਜਿਹੜਾ ਅੰਗਰੇਜ਼ਾਂ ਨੇ ਨਾ ਬੰਦ ਕੀਤਾ ਹੋਇਆ, ਉਹ ਰੈਂਟ ਤੇ ਨਹੀਂ ਦਿੰਦੇ। ਪਹਿਲਾਂ ਬਾਹਰੋਂ ਲੋਕ ਰਿਹਾ, ਹੁਣ ਉਹਨੇ ਮੂਹਰੇ ਦੀਵਾਰ ਕਰਕੇ ਰੰਗ ਕਰਤਾ। ਲੋਕ ਪੁੱਛਦੇ ਨੇ ਕਮਰਾ ਬੰਦ ਕਿਉਂ ਹੈ? ਉਹ ਕਹਿੰਦੇ ਨੇ ਉਸ ਕਮਰੇ ਵਿੱਚ ਕਿਸੇ ਅੰਗਰੇਜ਼ ਔਰਤ ਨੇ ਆਤਮ ਹੱਤਿਆ ਕਰ ਲਈ, ਅੰਤ ਵੇਲੇ ਉਹਦੀ ਰੂਹ ਉੱਥੇ ਰਹਿ ਗਈ। ਕਿੰਨਾ ਚਿਰ ਲੋਕਾਂ ਦਾ ਉੱਥੇ ਰੌਲਾ ਪੈਂਦਾ ਰਿਹਾ। ਜਿਹੜੀ ਮਨ 'ਚ ਮਨਸਾ ਰਹਿ ਗਈ ਭੋਗਣ ਦੀ, ਜਦੋਂ ਤੱਕ ਰੱਬ ਨਹੀਂ ਕਰਮ ਬਦਲਦਾ ਉੱਥੇ ਚੀਜ਼ ਰਹੇਗੀ। ਜਦੋਂ ਅਕਾਲ ਪੁਰਖ waheguru ਕਿਰਪਾ ਕਰਦਾ ਫਿਰ ਫਿਰ ਉਹਦਾ ਸਰੀਰ ਅੱਗੇ ਬਦਲਦਾ, ਨਹੀਂ ਤਾਂ ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੁਕਰ ਜੋਨ ਬਲ ਬਲ ਉਤਰੈ। ਜੇ ਅੰਤ ਵੇਲੇ ਚਿੱਤ ਚ ਆ ਗਿਆ, ਹਾਏ ਉਹਨੂੰ ਮਿਲਾ ਦਿਓ, ਉਹਨੂੰ ਮਿਲਾ ਦਿਓ, ਪੁੱਤਾਂ ਧੀਆਂ ਵੱਲ ਧਿਆਨ ਰਹਿ ਗਿਆ, ਫਿਰ ਵੀ ਭਟਕਣਾ, ਫਿਰ ਵੀ ਭਟਕਣਾ ਰਹਿ ਜਾਏਗਾ। ਅੰਤ ਕਾਲ ਜੇ ਅੰਤ ਵੇਲੇ ਮਨ 'ਚ ਬੁਰੇ ਖਿਆਲ ਆ ਗਏ, ਫਿਰ ਜੂਨ ਹੋਰ ਵੀ ਭੈੜੀ ਮਿਲ ਸਕਦੀ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸ਼ਵਾ ਜੋਨ ਬਲ ਬਲ ਉਤਰੈ। ਹੁਣ ਪੁੱਛੀਏ ਮਹਾਰਾਜ ਤੋਂ, ਮਹਾਰਾਜ ਮੁਕਤ ਕਿਵੇਂ ਹੁੰਦੇ ਉਹ ਦੱਸੋ। ਫਿਰ ਜਵਾਬ ਪਤਾ ਕੀ ਮਿਲਿਆ? ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ। ਆਖੋ waheguru. ਕਿਸੇ ਨੂੰ ਅੰਤ ਵੇਲੇ ਯਾਦ ਆ ਜਾਏ, waheguru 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 waheguru. ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵਦਤ ਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੈ ਵਸੈ। ਕਹਿੰਦੇ ਭਾਈ ਉਹ ਬੰਦੇ ਮੁਕਤ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੋਂ ਭਾਈ ਆਲਮ ਸਿੰਘ ਨੱਚਣਾ ਨੇ ਸਵਾਲ ਕੀਤਾ। ਕਹਿੰਦੇ ਮਹਾਰਾਜ ਅਸੀਂ ਆ ਗ੍ਰਸਤੀ ਬੰਦੇ, ਕਾਰੋਬਾਰੀ ਬੰਦੇ, ਦੁਕਾਨ ਕਰਨ ਵਾਲੇ, ਸਵੇਰੇ ਤਾਂ ਉੱਠ ਕੇ ਤੁਹਾਡਾ ਹੁਕਮ ਮੰਨੀਦਾ, ਜਪਜੀ ਪੜ੍ਹ ਲਈਦਾ, ਸ਼ਾਮਾਂ ਨੂੰ ਵੀ ਰਹਿਰਾਸ ਦਾ ਪਾਠ ਕਰ ਲਈਦਾ, ਪਰ ਮਹਾਰਾਜ ਸਾਰਾ ਦਿਨ ਤਾਂ ਫਿਰ ਦੁਨਿਆਵੀ ਕਾਰੋਬਾਰ ਚੱਲਦਾ ਹੈ, ਮਹਾਰਾਜ ਜਨਮ ਮਰਨ ਤੋਂ ਮੁਕਤ ਹੋ ਜਾਂਗੇ ਅਸੀਂ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਆਲਮ ਸਿੰਘ ਨੂੰ ਕਹਿੰਦੇ ਤੂੰ ਬਹੁਤ ਸੋਹਣਾ ਸਵਾਲ ਕੀਤਾ, ਕਿਉਂਕਿ ਗ੍ਰਸਤੀ ਸਿੱਖ ਨੇ। ਕਹਿੰਦੇ ਤੂੰ ਬਹੁਤ ਸੋਹਣਾ ਸਵਾਲ ਕੀਤਾ। ਆਲਮ ਸਿੰਘ ਦਾ ਜਵਾਬ ਸੁਣੋ। ਮੁਕਤ ਹੋਣਾ ਚਾਹੁੰਦੇ ਹੋ, ਸਵੇਰੇ ਸ਼ਾਮ ਗ੍ਰਸਤੀ ਬੰਦੇ ਕੋਲ ਰੱਬ ਦੇ ਨਾਮ ਲੈਣ ਦਾ ਵਕਤ ਹੈ। ਸਾਰਾ ਦਿਨ ਉਹਨੇ ਕਾਰੋਬਾਰ, ਖੇਤੀਬਾੜੀ, ਕਰਮ ਕਰਨੇ, ਕੋਈ ਨਾ ਕੋਈ ਆਪਣਾ ਕਾਰੋਬਾਰ, ਵਪਾਰ, ਕੋਈ ਨੌਕਰੀ ਕਰਨੀ। ਕਹਿੰਦੇ ਹੁਣ ਉਹਦੇ ਕੋਲ ਫਿਰ ਤਿੰਨ ਟਾਈਮ ਬਚੇ। ਆਲਮ ਸਿੰਘ ਪ੍ਰਸ਼ਾਦਾ ਕਿੰਨੀ ਵਾਰ ਛਕਦੇ ਹੋ? ਕਹਿੰਦੇ ਮਹਾਰਾਜ ਸੁਭਾਵਿਕ ਆਪਾਂ ਤਿੰਨ ਕੁ ਵਾਰ ਛਕੀਦਾ, ਸਵੇਰੇ, ਦੁਪਹਿਰੇ, ਰਾਤੀ। ਤਾਂ ਮਹਾਰਾਜ ਕਹਿੰਦੇ ਜਦੋਂ ਪ੍ਰਸ਼ਾਦਾ ਸਵੇਰੇ ਛਕਣਾ, ਉਸੇ ਵਕਤ ਆਪਣੀ ਮੌਤ ਚੇਤੇ ਕਰਨੀ ਹੈ। ਕੀ ਪਤਾ ਦੁਪਹਿਰ ਵਾਲਾ ਮਿਲਣਾ ਕਿ ਨਹੀਂ ਮਿਲਣਾ। ਜਦੋਂ ਮੌਤ ਯਾਦ ਆ ਗਈ ਤੁਹਾਨੂੰ ਰੱਬ ਦਾ ਨਾਮ ਅੰਦਰੋਂ ਚੇਤੇ ਆਏਗਾ।
ਜਦੋਂ ਦੁਪਹਿਰੇ ਛਕਣਾ, ਰੱਬ ਦਾ ਸ਼ੁਕਰ ਕਰਨਾ, ਕੀ ਪਤਾ ਰਾਤ ਪੈਣੀ ਹੈ ਕਿ ਨਹੀਂ ਪੈਣੀ। ਜਦੋਂ ਰਾਤ ਦਾ ਪ੍ਰਸ਼ਾਦਾ ਮਿਲ ਜਾਏ, ਸੌਣ ਲੱਗਿਆਂ ਸ਼ੁਕਰ ਕਰਕੇ ਮੌਤ ਯਾਦ ਕਰਨੀ। ਸਵੇਰੇ ਪਤਾ ਨਹੀਂ ਉੱਠਣਾ, ਪਤਾ ਨਹੀਂ ਉੱਠਣਾ। ਜਦੋਂ ਉਦੋਂ waheguru ਯਾਦ ਆਏ, ਉਹ ਸਿੱਧਾ ਲਿਖੇ ਵਿੱਚ। ਪਤਾ ਕਿਉਂ? ਇਹ ਤੁਹਾਡਾ ਵੀ ਤਜਰਬਾ ਰਹਿਣਾ। ਰਾਹ ਜਾਂਦਿਆਂ ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਕਰੋ ਗੱਡੀ ਵਿੱਚ, ਘਰ ਪਰਿਵਾਰ ਨਾਲ ਆਪਾਂ ਗੱਲਾਂ ਕਰਦੇ ਜਾਂਦੇ। ਅੱਛਾ, ਜੇ ਕਿਸੇ ਦਾ ਸਪੋਜ਼ ਰਸਤੇ 'ਚ ਐਕਸੀਡੈਂਟ ਵੇਖ ਲਓ, ਇੱਕਦਮ ਬੰਦੇ ਦੀਆਂ ਗੱਲਾਂ ਮੁੱਕ ਜਾਂਦੀਆਂ, ਰੱਬ ਦਾ ਨਾਮ ਆਉਂਦਾ। ਗੱਲਾਂ ਮੁੱਕ ਜਾਂਦੀਆਂ ਉਦੋਂ, ਇੱਕੋ ਵਾਰ ਦੇਖ ਕੇ ਫਿਰ ਰੱਬ ਦਾ ਨਾਮ ਚੇਤੇ ਆਉਂਦਾ, ਉਹ ਹੋਵੇ ਆ ਬਚ ਗਿਆ ਬਈ, ਆਹ ਤਾਂ ਬਚ ਗਿਆ। ਇਹਦਾ ਮਤਲਬ ਮੌਤ ਸਾਹਮਣੇ ਆਵੇ, ਕਾਲ ਵੇਖ ਕੇ ਅਕਾਲ ਪੁਰਖ ਚੇਤੇ ਆਉਂਦਾ। ਪਾਤਸ਼ਾਹ ਨੇ ਕਿਹਾ ਦਿਨ ਵਿੱਚ ਆਪਣੀ ਮੌਤ ਤਿੰਨ ਕੁ ਵਾਰ ਚੇਤੇ ਕਰ ਲਿਆ ਕਰ, ਤੈਨੂੰ ਰੱਬ ਦਾ ਨਾਮ ਨਹੀਂ ਭੁੱਲੇਗਾ। ਇਹ ਫਾਰਮੂਲਾ ਹੈ, ਰੱਬ ਦਾ ਨਾਮ ਚੇਤੇ ਆਵੇ, ਮੌਤ ਯਾਦ ਕਰ ਲਵੇ। ਮੌਤ ਚੇਤੇ ਕਰਾਂਗੇ, ਰੱਬ ਚੇਤੇ ਆਏਗਾ। ਜਿਹਨੂੰ ਮਰਨਾ ਭੁੱਲ ਗਿਆ, ਉਹ ਬੇਈਮਾਨੀ ਵੀ ਕਰ ਸਕਦਾ, ਪਾਪ ਵੀ ਕਰ ਸਕਦਾ। ਜਦੋਂ ਮਰਨਾ ਯਾਦ ਹੋਵੇ, ਕੋਈ ਬੇਈਮਾਨੀ ਨਹੀਂ ਹੋਈ। ਸਾਹਮਣੇ ਤੁਹਾਨੂੰ ਮੌਤ ਦਿਸਦੀ ਹੋਵੇ ਨਾ, ਵਿਕਾਰ ਪੈਦਾ ਹੋਏ ਨਹੀਂ ਸਕਦੇ ਮਨ 'ਚ। ਮਨ ਵਿੱਚ ਜਦੋਂ ਬੁਰੇ ਖਿਆਲ ਪੈਦਾ ਹੋਣਗੇ, ਜਦੋਂ ਮੌਤ ਭੁੱਲ ਜਾਂਦੀ ਹੈ, ਉਹ ਬੰਦਿਆ ਦਿਨ ਵਿੱਚ ਤਿੰਨ ਵਾਰ ਚੇਤੇ ਕਰ, ਰਾਤੀ ਸੌਣ ਲੱਗਿਆਂ ਜ਼ਰੂਰ ਯਾਦ ਕਰਕੇ ਔਦ ਘਟੈ ਦਿਨ ਸਰੈਣਾ ਰੇ। ਹੇ waheguru, ਅੱਜ ਇੱਕ ਦਿਨ ਉਮਰ ਘਟ ਗਈ ਮੇਰੀ। ਸੌਣ ਲੱਗੇ ਆ waheguru, ਸਵੇਰੇ ਉੱਠੇ, ਇੱਕ ਰਾਤ ਉਮਰ ਘਟ ਗਈ। ਜਿੰਨੀ ਉਮਰ ਆਪਣੀ ਕੱਲ ਸੀ, ਅੱਜ ਥੋੜੀ ਰਹੀ ਹੈ, ਸਭ ਦੀ ਘਟ ਗਈ ਆਪਣੀ। ਇਹ ਯਾਦ ਕਰਨਾ, ਉਦੋਂ ਅੰਦਰੋਂ ਯਾਦ ਆਉਂਦਾ ਸਤਨਾਮ ਸ੍ਰੀ waheguru. ਔਦ ਘਟੈ ਦਿਨ ਸਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਮਨਾ ਰੋਜ਼ ਯਾਦ ਕਰ। ਤਾਈਓ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਮੌਤ ਦੀ ਚਿੰਤਾ ਨਾ ਕਰਿਆ ਕਰੋ, ਮੌਤ ਨੂੰ ਚੇਤੇ ਰੱਖਿਆ ਕਰੋ ਬਸ। ਲੋਕੀ ਮੌਤ ਤੋਂ ਡਰਦੇ ਵੀ ਨੇ, ਚਿੰਤਾ ਵੀ ਕਰਦੇ ਨੇ। ਵਿਆਹ ਵਾਲੇ ਘਰ 'ਚ ਚਿੱਟਾ ਕੱਪੜਾ ਸਿਰ ਤੇ ਲੈ ਕੇ ਬੀਬੀਆਂ ਚਲੀਆਂ ਜਾਣ, ਕਿੰਨਾ ਉਹਨੂੰ ਮਾੜਾ ਸਮਝਦੇ। ਲੋਕ ਮੌਤ ਨੂੰ ਛੱਡੋ, ਮੌਤ ਦੇ ਰੰਗ ਤੋਂ ਵੀ ਡਰਦੇ ਵੀ ਚਿੱਟਾ ਕੱਪੜਾ ਕਿਉਂ ਲੈ ਲਿਆ, ਇੰਨਾ ਡਰ ਹੈ। ਪਰ ਪਾਤਸ਼ਾਹ ਕਹਿੰਦੇ ਭਾਈ ਤੂੰ ਡਰਿਆ ਨਾ ਕਰ, ਮੌਤ ਦੀ ਚਿੰਤਾ ਨਾ ਕਰ, ਮੌਤ ਨੂੰ ਚੇਤੇ ਰੱਖ ਬਸ। ਕਿਉਂ ਚੇਤੇ ਰੱਖ? ਮੌਤ ਇੱਕ ਰਸਤਾ ਹੈ, ਉਹਦੇ ਉੱਤੇ ਸਾਰੀ ਦੁਨੀਆ ਚੱਲ ਰਹੀ, ਆਪਾਂ ਵੀ ਸਾਰੇ ਚੱਲ ਰਹੇ ਹਾਂ। ਜਿਵੇਂ ਜਿਵੇਂ ਉਮਰ ਘਟਦੀ ਹੈ, ਉਹਦੇ ਵੱਲ ਜਾ ਰਹੇ ਹਾਂ ਆਪਾਂ ਸਾਰੇ। ਜਿਵੇਂ ਜਿਵੇਂ ਉਮਰ ਰੋਜ਼ ਬੀਤ ਹੋ ਰਹੀ ਹੈ, ਆਪਾਂ ਉਸ ਮੌਤ ਵੱਲ ਦੇ ਪਾਸੇ ਸਫ਼ਰ ਕਰ ਰਹੇ ਹਾਂ। ਦਿਨੇ ਵੀ ਰਾਤੀ ਵੀ ਉਸ ਦੇ ਵੱਲ ਤੁਰ ਰਹੇ ਹਾਂ।
ਇਸ ਨੂੰ ਮਹਾਰਾਜ ਕਹਿੰਦੇ ਚਿੰਤਾ ਨਾ ਕਰੋ, ਬਸ ਚੇਤੇ ਰੱਖੋ। ਜਦੋਂ ਚੇਤੇ ਰੱਖੋਗੇ ਤੁਹਾਨੂੰ ਰੱਬ ਦਾ ਨਾਮ ਚੇਤੇ ਆਏਗਾ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਰੱਬ ਦਾ ਨਾਮ ਨਾ ਨਾ ਵਿਸਰੇ ਤਾਂ ਸਭ ਕੁਝ ਸੌਖਾ ਹੋ ਜਾਏਗਾ, ਜੀਣਾ ਵੀ ਸਫਲ, ਮਰਨਾ ਵੀ ਸੌਖਾ। ਤਾਈਓ ਫਿਰ ਮਹਾਰਾਜ ਬਚਨ ਕਹਿੰਦੇ, ਕਹਿੰਦੇ ਚਿੰਤਾ ਤਾ ਕੀ ਕੀਜੀਐ, ਪੜੋ ਚਿੰਤਾ ਤਾ ਕੀ ਕੀਜੀ। ਤੁਸੀਂ ਹੁਣੇ ਭੋਗ ਦੇ ਵਿੱਚ ਸੁਣਿਆ ਸ਼ਲੋਕਾਂ 'ਚ, ਚਿੰਤਾ ਤਾ ਕੀ ਕੀਜੀਐ, ਚਿੰਤਾ ਤਾ ਕੀ ਕੀਜੀ, ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਭਾਈ ਇਹ ਸੰਸਾਰ ਦਾ ਮਾਰਗ ਹੈ, ਇੱਥੇ ਕੋਈ ਸਥਿਰ ਨਹੀਂ ਹੈ। ਪੰਜ ਤੰਤਰ ਗ੍ਰੰਥ ਵਿੱਚ ਇੱਕ katha ਲਿਖੀ ਹੈ, ਕਿਸੇ ਫਕੀਰ ਨੇ ਸਮਝਾਉਣਾ ਸੀ ਆਪਣੇ ਚੇਲਿਆਂ ਨੂੰ। ਤਾਂ ਉਹ ਚੇਲੇ ਨੂੰ ਕਹਿੰਦੇ ਭਾਈ ਕਿੱਥੇ ਚੱਲਾਂ? ਕਹਿੰਦਾ ਬਾਜ਼ਾਰ ਚੱਲਾਂ ਜੀ ਸਮਾਨ ਲੈਣ। ਕਹਿੰਦਾ ਮੇਰੀਆਂ ਵੀ ਦੋ ਤਿੰਨ ਚੀਜ਼ਾਂ ਲੈ। ਕਹਿੰਦਾ ਦੱਸੋ ਜੀ। ਕਹਿੰਦਾ ਲਿਖ ਲਓ। ਕਹਿੰਦਾ ਜੀ ਲਿਖਣ ਦੀ ਕੀ ਲੋੜ ਹੈ, ਮੈਂ ਯਾਦ ਕਰ ਲੈਣੀ ਹੈ। ਕਹਿੰਦਾ ਫਿਰ ਐਂ ਕਰੀਂ, ਇੱਕ ਪੈਸੇ ਦਾ ਘਟੇ ਘਟੇ, ਇੱਕ ਪੈਸੇ ਦਾ ਵਧੇ ਵਧੇ। ਉਹ ਕਹਿੰਦਾ ਮਹਾਰਾਜ ਇਹ ਤਾਂ ਮੈਂ ਪਹਿਲੀ ਵਾਰ ਨਾਮ ਸੁਣਿਆ, ਕਿਸੇ ਜੜੀ ਬੂਟੀ ਦਾ ਨਾਮ ਹੈ? ਕਹਿੰਦੇ ਹਾਂ, ਤੂੰ ਪੁੱਛ ਲਈ ਕਿਹੜਾ ਹੈ, ਹੋ ਸਕਦਾ ਤੈਨੂੰ ਤੇਰੇ ਕੋਲੋਂ ਮਿਲ ਜਾਏ। ਕਹਿੰਦਾ ਨਾ ਜੀ, ਮੈਂ ਕਿਹੜਾ ਕੋਈ ਪੰਸਾਰੀ ਹਾਂ, ਮੈਂ ਲੈ ਆਉਣਾ। ਲਿਖ ਲਿਆ, ਚਲੋ ਮਨ ਚ ਆਇਆ ਸ਼ਾਇਦ ਕੋਈ ਚੀਜ਼ ਹੋਵੇ। ਇੱਕ ਪੈਸੇ ਦਾ ਘਟੇ ਘਟੇ, ਇੱਕ ਪੈਸੇ ਦਾ ਵਧੇ ਵਧੇ, ਇੱਕ ਪੈਸੇ ਦਾ ਕਹਿੰਦਾ ਲੈ ਆਈ, ਫਿਰ ਨਾ ਘਟੇ ਤੇ ਨਾ ਵਧੇ।